ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਕਮਰੇ ਕਿਰਾਏ ਤੇ ਨਾ ਦਿੱਤੇ ਜਾਣ, ਇਹਨਾਂ ਦਾ ਹੀ ਕੋਈ ਵੋਟ ਜਾਂ ਕੋਈ ਆਪਾਂ ਗੱਲ ਕਰੀਏ ਉਹ ਸੁਵਿਧਾ ਜਿਹੜੀ ਕਿ ਪੰਜਾਬ ਦੇ ਵਸਨੀਕ ਨੂੰ ਮਿਲਦੀ ਹੈ, ਇਹਨਾਂ ਨੂੰ ਨਾ ਦਿੱਤੀ ਜਾਵੇ, ਇਹ ਕੰਮ ਕਰਨ ਤੇ ਉਸ ਤੋਂ ਬਾਅਦ ਵਾਪਸ ਚਲੇ ਜਾਣ। ਇਹ ਗੱਲਾਂ ਜਿਹੜੀਆਂ ਹੁਣ ਪੰਜਾਬ ਦੀਆਂ ਆਮ ਸੱਥਾਂ ਦੇ ਵਿੱਚ ਚਰਚਾ ਦੇ ਵਿੱਚ ਨੇ। ਚਰਚਾ ਦੇ ਵਿੱਚ ਕਿਉਂ ਨੇ? ਕਿਉਂਕਿ ਹਰਵੀਰ ਜਿਹੜਾ ਕਿ 5 ਸਾਲਾਂ ਦਾ ਮਾਸੂਮ ਸੀ, ਜਿਹਦੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੁਆਰਾ ਉਹਦੇ ਨਾਲ ਜਬਰ ਜਨਾਹ ਕਰਨ ਤੋਂ ਬਾਅਦ, ਉਹਦੀ ਜਿਹੜੀ ਬੇਰਹਿਮੀ ਨਾਲ ਕਤਲ ਕਰਨ ਤੋਂ ਬਾਅਦ ਉਹਦੀ ਲਾਸ਼ ਆ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਘਟਨਾ 9 ਸਤੰਬਰ 2025 ਦੀ ਹੈ। 10 ਸਤੰਬਰ 2025 ਨੂੰ ਉਹਦੀ ਲਾਸ਼ ਮਿਲਦੀ ਹੈ। ਉਸ ਤੋਂ ਬਾਅਦ CCTV ਕੈਮਰੇ ਖੰਗੋਲੇ ਜਾਂਦੇ ਨੇ, ਪਤਾ ਲੱਗਦਾ ਕਿ ਪ੍ਰਵਾਸੀ ਮਜ਼ਦੂਰ ਸੀਗਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਪੁਲਿਸ ਨੇ ਉਹਦਾ 2 ਦਿਨ ਦਾ ਰਿਮਾਂਡ ਲੈ ਕੇ ਉਹ ਤੋਂ ਪੁੱਛਗਿੱਛ ਕਰਕੇ ਹੁਣ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਆ ਉਹ ਜੇਲ੍ਹ ਦੇ ਵਿੱਚ ਬੰਦ ਹੈ। ਤੇ ਉਸ ਤੋਂ ਬਾਅਦ ਜਿਹੜੀ ਕੁਝ ਦਿਨ ਪਹਿਲਾਂ ਇਹ ਘਟਨਾ ਵਾਪਰਦੀ ਲੱਗਦੀ ਹੈ ਕਿ ਜਲੰਧਰ ਦੇ ਵਿੱਚ ਵੀ ਇੱਕ ਮਾਸੂਮ ਬੱਚੀ ਦਾ ਜਿਹੜਾ ਆਪਾਂ ਗੱਲ ਕਰੀਏ ਉਹਦੇ ਨਾਲ ਵੀ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਪ੍ਰਵਾਸੀ ਮਜ਼ਦੂਰ ਦੁਆਰਾ ਕੀਤੀ ਜਾਂਦੀ ਆ। ਇਸ ਤੋਂ ਪਹਿਲਾਂ ਵੀ ਇਹ ਘਟਨਾਵਾਂ ਆਉਂਦੀਆਂ ਰਹਿੰਦੀਆਂ ਕਿ ਪ੍ਰਵਾਸੀ ਮਜ਼ਦੂਰਾਂ ਦੁਆਰਾ ਜਿਹੜਾ 2 ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ। ਇਹ ਘਟਨਾਵਾਂ ਇੱਕ ਤੋਂ ਬਾਅਦ ਇੱਕ ਹੁੰਦੀਆਂ ਰਹਿੰਦੀਆਂ ਤੇ ਲਗਾਤਾਰ ਇਹਨਾਂ ਘਟਨਾਵਾਂ ਕਰਕੇ ਹੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਪ੍ਰਤੀ ਗੁੱਸਾ ਵੱਧਦਾ ਤੇ ਜਿਹੜਾ ਕਿ ਲਾਜ਼ਮੀ ਵੀ ਹੈ। ਅੱਜ ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਹੈਗਾ ਕੀ ਪੰਜਾਬ ਤੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ। ਪਹਿਲਾ ਪੁਆਇੰਟ, ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਵਾਸੀ ਮਜ਼ਦੂਰ ਆ ਜਿਹੜੇ, ਉਹਨਾਂ ਦਾ ਲਗਭਗ ਛੋਟੇ ਬਿਜ਼ਨਸਾਂ ਉੱਪਰ ਇੱਕ ਅਧਿਕਾਰ ਹੋ ਚੁੱਕਿਆ। ਚਾਹੇ ਤੁਸੀਂ ਆਪਾਂ ਗੱਲ ਕਰੀਏ ਘਰਾਂ ਵਿੱਚ ਪੱਥਰ ਲਵਾਉਣ ਵਾਲੇ ਮਜ਼ਦੂਰ ਲਾ ਲਓ, ਚਾਹੇ ਰੇਹੜੀਆਂ ਲਾਉਣ ਵਾਲੇ ਨੇ, ਖਾਸ ਕਰਕੇ ਜਿਹੜੇ ਛੋਟੇ ਬਿਜ਼ਨਸ ਆ ਸਾਰਿਆਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਹੈਗਾ ਬੋਲ ਬਾਲਾ ਹੈ। ਦੋ ਤਰ੍ਹਾਂ ਦੀ ਲੇਬਰ ਪੰਜਾਬ ਦੇ ਵਿੱਚ ਆਉਂਦੀ ਹੈ। ਇੱਕ ਤਾਂ ਆਉਂਦੀ ਹੈ ਖੇਤੀ ਵਾਸਤੇ, ਜਿਹੜੇ ਕਿ ਬਿਹਾਰ ਦੇ ਵਿੱਚੋਂ ਮਜ਼ਦੂਰ ਆਉਂਦੇ ਨੇ। ਉਹ ਕੀ ਆ, ਉਹ 2 ਮਹੀਨੇ ਵਾਸਤੇ ਆਉਂਦੇ ਨੇ, ਆਪਦਾ ਝੋਨਾ ਲਾਉਂਦੇ ਨੇ, ਕਣਕ ਦਾ ਸੀਜ਼ਨ ਲਾਉਂਦੇ ਨੇ ਤੇ ਉਸ ਤੋਂ ਬਾਅਦ ਵਾਪਸ ਚਲੇ ਜਾਂਦੇ ਨੇ। ਦੂਸਰੇ ਪਾਸੇ ਉਹ ਮਜ਼ਦੂਰ ਨੇ ਜਿਹੜੇ ਕਿ ਯੂਪੀ ਬਿਹਾਰ ਤੋਂ ਆਉਂਦੇ ਨੇ, ਜਿਹੜੇ ਥੋੜ੍ਹੇ ਮੋਟੇ ਪੜ੍ਹੇ ਲਿਖੇ ਹੁੰਦੇ ਨੇ, ਜਿਹੜੇ ਕਿ ਛੋਟੇ ਸ਼ਹਿਰਾਂ ਤੇ ਵੱਡੇ ਸ਼ਹਿਰਾਂ ਵਿੱਚ, ਖਾਸ ਕਰਕੇ ਮੋਹਾਲੀ ਹੋ ਗਿਆ, ਆਪਾਂ ਲੁਧਿਆਣਾ ਹੋ ਗਿਆ, ਵੱਡੇ ਸ਼ਹਿਰਾਂ ਦੇ ਵਿੱਚ ਜਾਂ ਛੋਟੇ ਕਸਬਿਆਂ ਦੇ ਵਿੱਚ ਆਪਦੀਆਂ ਕੋਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ, ਕੋਈ ਆਪਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਤੇ ਹੌਲੀ ਹੌਲੀ ਉਹ ਇੱਥੇ ਪੱਕੇ ਤੌਰ 'ਤੇ ਵਸ ਜਾਂਦੇ ਆ। ਹੁਣ ਸਾਡੇ ਦੋ ਤਰ੍ਹਾਂ ਦੀ ਲੇਬਰ ਆ। ਇੱਕ ਪੰਜਾਬ ਦੇ ਵਿੱਚ ਜਿਹੜੇ ਕਿ ਆਪਾਂ ਕਹੀਏ ਗਰੀਬ ਤਬਕੇ ਦੇ ਲੋਕ ਨੇ, ਮਜ਼ਦੂਰੀ ਕਰਨ ਵਾਲੇ ਲੋਕ ਨੇ, ਉਹਨਾਂ ਦੀ ਦਿਹਾੜੀ ਵੀ 500 ਰੁਪਏ ਹੈ, ਪਰ ਉਹਨਾਂ ਦੀ 500 ਰੁਪਏ ਦੇ ਵਿੱਚ ਜਿਹੜਾ ਹੈਗਾ ਆਪਦਾ ਪਰਿਵਾਰ ਚਲਾਉਣਾ ਮੁਸ਼ਕਲ ਹੋ ਜਾਂਦਾ ਹੈ। ਕਾਰਨ ਆ ਕਿਉਂਕਿ ਘਰੇ ਇੱਕ ਕਮਾਉਣ ਵਾਲਾ, 150-200 ਰੁਪਏ ਦਾ ਤਾਂ ਜਿਹੜਾ ਹੈਗਾ ਬੰਦੇ ਨੂੰ ਖੁਦ ਨੂੰ, ਹਰ ਇੱਕ ਪੰਜਾਬੀ ਨੂੰ ਜਿਹੜਾ ਕੰਮ ਕਰਦਾ, ਕਿਉਂਕਿ ਤੁਹਾਨੂੰ ਪਤਾ ਦੁੱਧ ਘਿਓ ਤਾਂ ਹੁਣ ਕਿਸੇ ਜਿਹੜਾ ਹੈਗਾ ਪਿੰਡ ਦੇ ਵਿੱਚ ਨਹੀਂ ਰਿਹਾ, ਮੱਝਾਂ ਗਾਵਾਂ ਲੋਕਾਂ ਨੇ ਵੇਚ ਦਿੱਤੀਆਂ। 150-200 ਰੁਪਏ ਦਾ ਬੰਦੇ ਦਾ ਆਪਦਾ ਨਸ਼ਾ ਪਾਣੀ ਪੂਰਾ ਹੁੰਦਾ, 200-250 ਰੁਪਿਆ ਚੁੱਲ੍ਹਾ ਵਾਸਤੇ ਚਾਹੀਦਾ। ਉਹ ਤੋਂ ਬਿਨਾਂ ਜਿਹੜਾ ਹੈਗਾ ਮਤਲਬ ਜੇ 500 ਕਮਾਉਂਦਾ, 100 ਰੁਪਇਆ ਕੋਲੋਂ ਖਰਚ ਕੇ ਵੀ ਜਿਹੜਾ ਪੰਜਾਬ ਦਾ ਗਰੀਬ ਬੰਦਾ ਹੈ ਉਹ ਆਪਦਾ ਜਿਹੜਾ ਹੈਗਾ ਘਰ ਨਹੀਂ ਚਲਾ ਪਾਉਂਦਾ। ਦੂਸਰੇ ਪਾਸੇ ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਉਹ ਇੱਕ ਕਮਰੇ ਦੇ ਵਿੱਚ 10-10 11-11 ਜਾਣੇ ਰਹਿੰਦੇ ਨੇ, ਠੀਕ ਆ। ਜੇ ਉਹ 500 ਕਮਾਉਂਦੇ ਨੇ ਤਾਂ 400 ਬਚਾ ਕੇ ਆਪਦੇ ਪਰਿਵਾਰ ਨੂੰ ਵਾਪਸ ਭੇਜ ਦਿੰਦੇ ਨੇ, ਕਿਉਂਕਿ ਉਹਨਾਂ ਨੇ ਚੌਲ ਖਾਣੇ ਆ ਜਾਂ ਉਹਨਾਂ ਦੇ ਜਿਹੜੇ ਹੈਗੇ ਖਰਚੇ ਬੜੇ ਲਿਮਟਿਡ ਨੇ।
ਇੱਕ ਵੱਡੀ ਗੱਲ ਆ। ਹੁਣ ਇਸੇ ਕਰਕੇ ਜਿਹੜਾ ਹੈਗਾ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਆਉਣਾ ਲਗਾਤਾਰ ਜਾਰੀ ਹੈ। ਹੁਣ ਪ੍ਰਵਾਸੀ ਮਜ਼ਦੂਰਾਂ ਨੂੰ ਵਧਾਵਾ ਕੌਣ ਦੇ ਰਿਹਾ? ਪ੍ਰਵਾਸੀ ਮਜ਼ਦੂਰਾਂ ਨੂੰ ਸਾਡੇ ਹੀ ਲੋਕ ਵਧਾਵਾ ਦੇ ਰਹੇ ਨੇ। ਦੇਖੋ, ਮਜ਼ਦੂਰੀ ਕਰਨੀ, ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ। ਪੰਜਾਬੀ ਵੀ ਪੂਰੀ ਦੁਨੀਆ ਦੇ ਵਿੱਚ ਗਏ ਆ ਮਿਹਨਤ ਮਜ਼ਦੂਰੀ ਕਰਨ ਵਾਸਤੇ, ਪੂਰੀ ਦੁਨੀਆ ਇੱਧਰੋਂ ਇੱਧਰ ਸ਼ਫਲ ਹੁੰਦੀ ਆ। ਗੱਲ ਹੈ ਉਹ ਚੀਜ਼ਾਂ ਦੀ ਜਿਹੜੇ ਕਿ ਮਾੜੇ ਅਨਸਰ ਆਉਂਦੇ ਨੇ। ਹੁਣ ਜਿਹੜੇ ਬੰਦੇ ਨੇ ਹਰਵੀਰ ਨਾਲ ਇਹ ਜਿਹੜਾ ਹੈਗਾ ਦੁਸ਼ਕਰਮ ਕੀਤਾ, ਉਹਦੀ ਜਿਹੜੀ ਹੱਤਿਆ ਕੀਤੀ ਆ, ਇਹ ਕਿਹਾ ਜਾ ਰਿਹਾ ਕਿ ਉਹਨੇ ਪਹਿਲਾਂ ਵੀ ਜਿਹੜਾ ਹੈਗਾ ਉਹਦੇ ਉੱਤੇ ਸੇਮ ਤਰ੍ਹਾਂ ਦੇ ਇਲਜ਼ਾਮ ਯੂਪੀ ਦੇ ਵਿੱਚ ਵੀ ਸੀ। ਅੱਜ ਪੰਜਾਬ ਦੇ ਵਿੱਚ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਮਹੀਨਿਆਂ ਦੇ ਵਿੱਚ ਲੱਖਾਂ ਜਿਹੜੇ ਹੈਗੇ ਆ ਹੋਰ ਸੂਬਿਆਂ ਦੇ ਉੱਤੋਂ, ਚਾਹੇ ਰੋਹਿੰਗੀਆ ਮੁਸਲਮਾਨ ਹੋਣ, ਚਾਹੇ ਯੂਪੀ ਬਿਹਾਰ ਤੋਂ ਹੋਣ, ਬੰਗਾਲ ਤੋਂ ਹੋਣ, ਜਿੱਥੋਂ ਵੀ ਕੋਈ ਵੀ ਬੰਦਾ ਆਪਦੇ ਪਿੰਡੋਂ ਜਿਹੜਾ ਰੇਲ ਗੱਡੀ ਚੜ੍ਹਦਾ ਹੈ, 2-2.5 ਦਿਨਾਂ ਦੇ ਵਿੱਚ ਪੰਜਾਬ ਰੇਲ ਗੱਡੀ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਸਾਡੇ ਹੀ ਲੋਕ ਉਹਨਾਂ ਨੂੰ ਕਮਰੇ ਦੇ ਦਿੰਦੇ ਆ। ਹੁਣ ਇੱਕ ਕਮਰੇ ਦੇ ਵਿੱਚ ਕੀ 10-10, 11-11 ਜਾਣੇ ਰਹਿ ਰਹੇ ਆ, ਕੀ ਮਕਾਨ ਮਾਲਕ ਨੇ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਵਾਈ ਹੈ? ਨਹੀਂ, ਇੰਨੇ ਜਣਾਂ ਨੂੰ ਕਿਉਂਕਿ ਕਮਰਾ ਦਿੱਤਾ ਹੀ ਨਹੀਂ ਜਾ ਸਕਦਾ 11 ਜਣਾਂ ਨੂੰ ਸ਼ੇਅਰਿੰਗ ਤੇ। ਜਦ ਕਿ ਤੁਸੀਂ ਮੋਹਾਲੀ ਵਰਗੇ ਜਾਂ ਲੁਧਿਆਣੇ ਵਰਗੇ ਜੇ ਅੱਜ ਵੱਡੇ ਸ਼ਹਿਰ ਵੀ ਕੱਢ ਲਓ ਤਾਂ ਉਹਨਾਂ 'ਚੋਂ ਸਿਰਫ 10 ਤੋਂ 15% ਜਿਹੜੇ ਹੈਗਾ ਪ੍ਰਵਾਸੀ ਮਜ਼ਦੂਰਾਂ ਦੀ ਵੈਰੀਫਿਕੇਸ਼ਨ ਹੋਈ ਹੋਣੀ ਆ। 80 ਤੋਂ 85% ਦੀ ਵੈਰੀਫਿਕੇਸ਼ਨ ਜਿਹੜੇ ਮਕਾਨ ਮਾਲਕਾਂ ਨੇ ਜਾਂ ਫੈਕਟਰੀ ਮਾਲਕਾਂ ਨੇ ਜਾਂ ਜਿੱਥੇ ਉਹ ਕੰਮ ਕਰਦੇ ਉਹਨਾਂ ਨੇ ਕਰਵਾਉਣੀ ਲਾਜ਼ਮੀ ਨਹੀਂ ਸਮਝੀ। ਅਗਲੇ ਨੂੰ ਆਇਆ ਸਾਡਾ ਕਿਰਾਇਆ ਮਿਲ ਜਾਂਦਾ, ਕੰਮ ਵਾਲੇ ਨੂੰ ਆਇਆ ਵੀ ਸਾਡਾ ਕੰਮ ਮਿਲ ਜਾਂਦਾ। ਸੋ ਇਹਦੇ 'ਚ ਮਜ਼ਦੂਰਾਂ ਨਾਲ ਸਾਡੇ ਬੰਦਿਆਂ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਆਪਾਂ ਕਹੀਏ ਯੋਗਦਾਨ ਹੈ ਇਲੀਗਲ ਇਮੀਗ੍ਰੈਂਟ ਨੂੰ ਸਾਡੇ ਇੱਥੇ ਵਧਣ ਦੇ ਕਾਰਨ। ਦੂਜੀ ਗੱਲ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਸਾਡੇ ਲੋਕਾਂ ਦਾ ਜਿਹੜਾ ਰੁਜ਼ਗਾਰ ਖੋਹਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਰੁਜ਼ਗਾਰ ਕਹਿੰਦੇ ਲੋਕ ਕਹਿੰਦੇ ਵੀ ਖਾਲੀ ਥਾਂ ਭਰ ਜਾਂਦੀ ਹੈ। ਪੰਜਾਬੀ ਆਪਦੇ ਪ੍ਰਵਾਸ ਕਰਕੇ ਕਿਤੇ ਹੋਰ ਚਲੇ ਗਏ, ਕਿਉਂਕਿ ਪੰਜਾਬ ਵਰਗਾ ਖਿੱਤਾ ਦੁਨੀਆ ਤੇ ਨਹੀਂ ਹੈ। ਤਾਂ ਜਿੱਥੇ ਸਾਡੇ ਨਾਲੋਂ ਵੀ ਮਾੜੇ ਹਾਲਾਤ ਸੀ, ਉਹ ਪੰਜਾਬ ਦੇ ਵਿੱਚ ਆ ਕੇ ਲਗਾਤਾਰ ਲੋਕ ਰਹਿ ਰਹੇ ਆ। ਪਰ ਇੱਕ ਗੱਲ ਆ, ਜਦੋਂ ਪੰਜਾਬੀ ਬਾਹਰ ਜਾਂਦਾ ਤਾਂ ਉਹਨੂੰ 20-25 ਲੱਖ, 50 ਲੱਖ ਰੁਪਈਆ ਲਾ ਕੇ ਜਾਂਦਾ, ਫਿਰ 5-5, 7-7, 10-10 ਸਾਲ ਉੱਥੇ ਪੜ੍ਹਦਾ, ਫਿਰ PR, ਫਿਰ ਕਿਤੇ ਜਾ ਕੇ ਵਰਕ ਪਰਮਿਟ ਮਿਲਦੇ ਆ, ਫਿਰ PRਾਂ ਮਿਲਦੀਆਂ ਨੇ। ਮਤਲਬ 8-10 ਸਾਲ ਦਾ ਪ੍ਰੋਸੈਸ ਤੋਂ ਬਾਅਦ ਪੰਜਾਬੀ ਕਿਤੇ ਦੁਨੀਆ ਦੇ ਵਿੱਚ ਸੈੱਟ ਹੁੰਦਾ। ਜਦ ਕਿ ਕਿਸੇ ਨੇ ਬਾਹਰੋਂ ਆ ਕੇ ਜੇ ਪੰਜਾਬ ਸੈੱਟ ਹੋਣਾ ਤਾਂ ਸਿਰਫ ਜਿਹੜਾ ਰੇਲ ਗੱਡੀ ਦੇ ਡੱਬੇ 'ਚ ਚੜ੍ਹਨਾ, ਭਾਵੇਂ ਟਿਕਟ ਲਏ ਤੋਂ ਬਿਨਾਂ ਹੀ ਚੜ੍ਹ ਜਾਓ, ਜਿਹੜਾ ਵੀ ਆਉਂਦਾ ਉਹਨੂੰ ਇੱਥੇ ਸਾਡੇ ਲੋਕ ਵੋਟ ਤੰਤਰ ਦੇ ਲਾਲਚ ਦੇ ਵਿੱਚ ਜਿਹੜਾ ਹੈਗਾ, ਜਾਂ ਆਪਾਂ ਗੱਲ ਕਰੀਏ ਲੋਕ ਆਪਦੇ ਕਿਰਾਏ ਵਾਸਤੇ, ਫੈਕਟਰੀ ਮਾਲਕ ਘੱਟ ਮਜ਼ਦੂਰੀ ਵਾਸਤੇ ਉਹਨੂੰ ਉਹ ਸਾਰੀਆਂ ਸਹੂਲਤਾਂ ਦੇ ਦਿੰਦੇ ਆ ਜਿਹੜੀਆਂ ਉਹਨੂੰ ਚਾਹੀਦੀਆਂ ਹੁੰਦੀਆਂ ਨੇ। ਹੁਣ ਜੇਕਰ ਕਿਸੇ ਨੇ ਪੰਜਾਬ ਦੇ ਵਿੱਚ ਆ ਕੇ ਵਸਣਾ ਹੈ, ਉਹਦਾ welcome ਹੋਣਾ ਚਾਹੀਦਾ, ਪਰ ਉਹ ਇੱਕ ਲੀਗਲ ਤਰੀਕੇ ਨਾਲ ਵਸੇ। ਜੇ ਪੰਜਾਬੀਆਂ ਨੂੰ ਰਾਜਸਥਾਨ ਦੇ ਵਿੱਚ, ਹਿਮਾਚਲ ਦੇ ਵਿੱਚ, ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਹੈ, ਤਾਂ ਫਿਰ ਪੂਰੀ ਪੰਜਾਬ ਕਿਹੜਾ ਸ਼ਾਮਲਾਟ ਹੈ? ਪੰਜਾਬ ਦੇ ਵਿੱਚ ਜੋ ਵੀ ਆਉਂਦਾ ਜਿੱਥੋਂ ਮਰਜ਼ੀ ਆ ਕੇ ਜਿਹੜਾ ਜ਼ਮੀਨ ਖਰੀਦ ਲੇ। ਹੁਣ ਪੰਜਾਬ ਦੇ ਵਿੱਚ ਲਗਭਗ ਚਾਹੇ ਹਿਮਾਚਲ ਹੋਵੇ, ਚਾਹੇ ਦੇਸ਼ ਦੇ ਹੋਰ ਰਾਜ ਹੋਣ, ਉਹਨਾਂ ਦੀ ਗਿਣਤੀ ਲਗਾਤਾਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵਧ ਰਹੀ ਹੈ। ਜੇ ਪੰਜਾਬ ਦੇ ਖਰੜ ਵਰਗੇ ਇਲਾਕੇ ਦੇਖੇ ਜਾਣ ਤਾਂ ਸ਼ਾਇਦ ਤੁਸੀਂ ਜੇ ਕਿਸੇ ਗਲੀ ਦੇ ਵਿੱਚ ਵੜ ਜਾਓ, ਤੁਹਾਨੂੰ ਲੱਗਣਾ ਹੀ ਨਹੀਂ ਕਿ ਇਹ ਪੰਜਾਬ ਹੈ। ਮਤਲਬ ਕੀ ਹੈ ਕਿ ਪੰਜਾਬ ਨੂੰ ਪੰਜਾਬ ਦੀਆਂ ਸਰਕਾਰਾਂ ਨੇ, ਪੰਜਾਬ ਦੇ ਨਲਾਇਕ ਲੀਡਰਾਂ ਨੇ ਇੱਕ ਸ਼ਾਮਲਾਟ ਬਣਾ ਰੱਖਿਆ। ਹੁਣ ਤੁਸੀਂ ਇਹ ਦੇਖੋ ਵੀ ਇਹਦੇ 'ਚ ਕਿੱਡੀ ਵੱਡੀ ਨਲਾਇਕੀ ਹੈ ਕੇਸ ਦੇ ਵਿੱਚ। ਜੇ ਛੋਟੀ ਜਿਹੀ ਘਟਨਾ ਹੋ ਜਾਏ ਤਾਂ ਪੁਲਿਸ ਜਿਹੜੀ ਰਿਮਾਂਡ ਆ ਘੱਟੋ ਘੱਟ ਇੱਕ ਹਫ਼ਤੇ 10 ਦਿਨ ਦਾ ਮੰਗ ਲੈਂਦੀ ਹੈ, ਤੇ ਇਸ ਕੇਸ ਦੇ ਵਿੱਚ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ? 2 ਦਿਨ ਦਾ ਅਦਾਲਤ ਨੇ ਦਿੱਤਾ। ਹੁਣ 2 ਦਿਨਾਂ ਦੇ ਵਿੱਚ ਉਹਨੇ ਕੀ ਦੱਸਿਆ ਹੋਣਾ, ਕਿੱਥੋਂ ਆਇਆ, ਕੀ ਕਾਰਨ ਸੀ ਉਹਦਾ, ਕੀ ਕ੍ਰਿਮੀਨਲ ਬੈਕਗਰਾਉਂਡ ਸੀ, ਇਹਦੇ ਬਾਰੇ ਜਿਹੜਾ ਪੁਲਿਸ ਨੇ ਲੋਕਾਂ ਨੂੰ ਦੱਸਿਆ ਉਹ ਤੁਹਾਡੇ ਸਾਹਮਣੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਆਪਾਂ ਕਹੀਏ ਇੱਕ ਹਫ਼ਤੇ ਬਾਅਦ ਬਿਆਨ ਤਾਂ ਇਹ ਆ ਜਾਂਦਾ ਕਿ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਕੋਈ ਮਤੇ ਨਾ ਪਾਓ, ਤੇ ਕੀ ਮੁੱਖ ਮੰਤਰੀ ਸਾਹਿਬ ਇਹ ਗੱਲ ਤੇ ਸਟੈਂਡ ਸਪਸ਼ਟ ਕਰ ਸਕਦੇ ਆ ਕਿ ਤੁਹਾਡੀ ਹੁਣ ਵਜ਼ਾਰਤ ਦੇ ਵਿੱਚ 95 MLA, ਤੁਹਾਨੂੰ ਤਾਂ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਤੁਸੀਂ ਇਹ ਕਾਨੂੰਨ ਕਿਉਂ ਨਹੀਂ ਬਣਾਉਂਦੇ ਕਿ ਪੰਜਾਬ ਦੇ ਵਿੱਚ ਜੇਕਰ ਕਿਸੇ ਨੇ ਜ਼ਮੀਨ ਖਰੀਦਣੀ ਹੈ ਤਾਂ ਪੰਜਾਬ ਦੇ ਵਿੱਚ ਜੇ ਹਿਮਾਚਲ ਦੇ ਲੋਕਾਂ ਨੇ ਆ ਕੇ ਜ਼ਮੀਨ ਖਰੀਦਣੀ ਹੈ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਹਿਮਾਚਲ ਦੇ ਵਿੱਚ ਜ਼ਮੀਨ ਖਰੀਦਣ ਦਾ ਅਧਿਕਾਰ ਹੋਣਾ ਚਾਹੀਦਾ। ਘੱਟੋ ਘੱਟ ਸਾਡੀ ਸੰਧੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਜਿਹੜਾ ਸਾਡੇ ਸੂਬੇ ਦੇ ਵਿੱਚ ਆ ਕੇ ਜੋ ਕਾਨੂੰਨ ਬਾਹਰਲੇ ਲੋਕ ਸਹੂਲਤਾਂ ਚਾਹੁੰਦੇ, ਸਾਡੇ ਲੋਕਾਂ ਨੂੰ ਵੀ ਉਹੋ ਜਿਹੀਆਂ ਸਹੂਲਤਾਂ ਉੱਥੇ ਦਿੱਤੀਆਂ ਜਾਣ। ਇਹਦੇ ਬਾਰੇ ਤਾਂ ਅਸੀਂ ਬੋਲਣਾ ਨਹੀਂਗਾ, ਕਿਉਂਕਿ ਇਹਦੇ ਕਰਕੇ ਸਾਡੀ ਜਿਹੜੀ ਸ਼ਹਿਰੀ ਵੋਟ ਖਰਾਬ ਹੁੰਦੀ ਹੈ। ਹੁਣ ਤੁਸੀਂ ਦੇਖ ਲਓ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪ੍ਰਵਾਸੀ ਲੋਕ ਆ ਕੇ ਵਸੇ, ਉਹਨਾਂ ਦੇ ਨੁਮਾਇੰਦੇ ਹੁਣ ਸਰਪੰਚ ਬਣ ਰਹੇ ਆ, ਖਾਸ ਕਰਕੇ ਦੁਆਬੇ ਦੇ ਪਿੰਡਾਂ ਦੇ ਵਿੱਚ। ਜਿਹੜੇ ਵੱਡੇ ਸ਼ਹਿਰ ਆ, ਲੁਧਿਆਣੇ ਵਰਗੇ ਸ਼ਹਿਰ ਆ, ਉੱਥੇ ਆ ਕੇ ਬਿਹਾਰ ਦਾ ਵੱਡਾ ਨੇਤਾ ਆ ਕੇ ਜਿਹੜਾ ਹੈਗਾ ਜਦੋਂ MP ਦੇ ਇਲੈਕਸ਼ਨ ਹੁੰਦੇ ਆ, ਚਾਹੇ ਆਪਾਂ ਗੱਲ ਕਰੀਏ MLA ਦੇ ਇਲੈਕਸ਼ਨ ਹੁੰਦੇ ਆ, ਉਦੋਂ ਆ ਕੇ ਉਹ ਪ੍ਰਚਾਰ ਕਰਦੇ ਆ। ਉਹ ਸਾਰੀਆਂ ਸਾਰੀਆਂ ਜਿਹੜੀਆਂ ਬਿਹਾਰ ਦੀਆਂ, ਯੂਪੀ ਦੀਆਂ ਵੋਟਾਂ ਨੇ ਖਾਸ ਕਰਕੇ ਉਹਨਾਂ ਨੂੰ ਲੁਭਾਉਣ ਦਾ ਯਤਨ ਕਰਦੇ ਆ। ਕਾਰਨ ਆ ਕਿ ਸਾਡੇ ਲੋਕਾਂ ਨੇ ਵੋਟ ਬੈਂਕ ਦੀ ਰਾਜਨੀਤੀ ਕਰਦੇ ਕਰਦੇ ਨੇ ਸਾਰਾ ਕੁਝ ਤਹਿਸ ਨਹਿਸ ਕਰ ਲਿਆ। ਹੁਣ ਅਗਲੀ ਗੱਲ ਇਹ ਹੁੰਦੀ ਹੈ ਕਿ ਲੋਕ ਕਹਿੰਦੇ ਆ ਕਿ ਇਹਨਾਂ ਨੂੰ ਕੁੱਟ ਕੇ ਭਜਾ ਦਿਓ। ਜੇ ਤੁਸੀਂ ਕੁੱਟੋਗੇ ਤਾਂ ਸਾਡੇ ਲੋਕਾਂ ਦਾ, ਦੂਜਿਆਂ ਦਾ ਲੋਕਾਂ ਦਾ ਇਹ ਮੱਤ ਹੈ ਕਿ ਜਿਹੜਾ ਹੈਗਾ ਸਾਡੇ ਲੋਕ ਵੀ ਪੂਰੀ ਜਿਹੜਾ ਹੈਗਾ ਇੰਡੀਆ ਦੇ ਵਿੱਚ ਵਸੇ ਹੋਏ ਆ। ਮੈਂ ਹਰ ਥਾਂ ਤੇ ਗਿਆ, ਮੈਂ ਯੂਪੀ 'ਚ ਵੀ ਗਿਆ, ਮੈਂ MP ਦੇ ਵਿੱਚ ਵੀ ਗਿਆ, ਮੈਂ ਬਿਹਾਰ ਦੇ ਵਿੱਚ ਵੀ ਗਿਆ, ਸਾਰੇ ਥਾਂ ਤੇ ਪੰਜਾਬੀਆਂ ਦੇ ਚੰਗੇ ਕਾਰੋਬਾਰ ਨੇ। ਇਹੋ ਜਿਹੇ ਘਟਨਾ ਕਾਰਨ ਜੇ ਤੁਸੀਂ ਉਹਨਾਂ ਨੂੰ ਕੁੱਟ ਕੇ ਭਜਾਓਗੇ ਜਾਂ ਇੱਦਾਂ ਕੁਛ ਕਰੋਗੇ ਤਾਂ ਵੀਰੇ ਮੇਰਿਓ ਇਹਦੇ ਨਾਲ ਜਿਹੜਾ ਹੈਗਾ ਸਾਡੇ ਬਾਹਰ ਬੈਠੇ ਪ੍ਰਵਾਸੀ ਜਿਹੜੇ ਭਰਾਵਾਂ ਨੂੰ, ਭੈਣ ਭਰਾਵਾਂ ਨੂੰ ਦੁੱਖ ਤਕਲੀਫ ਹੋਣੀ ਹੈ, ਲੋਕ ਉੱਥੇ ਹੋਣਗੇ। ਇਹਦੇ ਨਾਲੋਂ ਚੰਗਾ ਤੁਸੀਂ ਉਹਨਾਂ ਨੂੰ ਕਹਿਣ ਨਾਲੋਂ ਆਪਣੀਆਂ ਸਰਕਾਰਾਂ ਵਿਰੁੱਧ ਕਿਉਂ ਨਹੀਂ ਉਠਾਉਂਦੇ? ਤੁਸੀਂ ਇੱਕ ਪੂਰੀ ਤਰ੍ਹਾਂ ਇੱਕ ਆਪਾਂ ਗੱਲ ਕਰੀਏ, ਕਿਉਂ ਨਹੀਂ ਆਵਾਜ਼ ਬਣਦੀ ਪੰਜਾਬ ਦੇ ਲੋਕਾਂ ਦੀ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਬੰਦਾ ਬਾਹਰੋਂ ਆ ਕੇ ਆਪਣੇ ਆਪ ਰਹਿ ਰਿਹਾ ਤਾਂ ਇਹਦੇ ਵਾਸਤੇ ਜ਼ਿਲ੍ਹੇ ਦਾ ਮੁਖੀ ਆ ਜਿਹੜਾ DC ਸਾਹਿਬ ਆ ਨਾ, ਉਹ ਦੋਸ਼ੀ ਨੇ, SDM ਦੋਸ਼ੀ ਹੈ, ਠੀਕ ਆ। ਉਹ ਘੱਟੋ ਘੱਟ SDM ਨੂੰ, DC ਨੂੰ, ਪੰਜਾਬ ਸਰਕਾਰ ਨੂੰ ਇਹ ਸੂਚੀ ਜਾਰੀ ਕਰਨੀ ਚਾਹੀਦੀ ਹੈ ਕਿ ਹਰ ਸਾਲ ਦੇ ਵਿੱਚ ਕਿੰਨੇ ਪ੍ਰਵਾਸੀ ਮਜ਼ਦੂਰ ਸਾਡੇ ਇੱਥੇ ਆਉਂਦੇ ਨੇ, ਉਹਨਾਂ ਦੀ ਕਿਹੜੀ ਕਿਹੜੀ ਵੈਰੀਫਿਕੇਸ਼ਨ ਹੋਈ ਹੈ। ਉਸ ਤੋਂ ਬਾਅਦ ਸਭ ਤੋਂ ਵੱਧ ਦੋਸ਼ੀ ਆ ਪਿੰਡਾਂ ਵਾਲਿਓ ਆਪਾਂ। ਆਪਾਂ ਨੂੰ ਪਤਾ ਵੀ ਕਿਸੇ ਦੇ ਜਾਂ ਆਪਾਂ ਕਸਬੇ ਵਾਲੇ ਆਪਾਂ ਨੂੰ ਪਤਾ ਵੀ ਫਲਾਣੇ ਦੇ ਘਰੇ 10-10 ਜਿਹੜੇ ਹੈਗੇ ਆ ਬਾਹਰੋਂ ਬੰਦੇ ਰਹੀ ਜਾਂਦੇ ਆ ਕਿ ਕਮਰੇ ਦੇ ਵਿੱਚ, ਅਸੀਂ ਕਿਉਂ ਨਹੀਂ ਬੋਲਦੇ? ਅਸੀਂ ਸਭ ਤੋਂ ਪਹਿਲਾਂ ਆਪਣੇ ਬੰਦਿਆਂ ਨੂੰ ਜਿਹੜਾ ਟੋਕਣਾ ਸ਼ੁਰੂ ਕਰੀਏ, ਬਾਈ ਤੂੰ ਜਿਹੜਾ ਹੈਗਾ ਥੋੜ੍ਹੇ ਜਿਹੇ ਰੁਪਈਆਂ ਵਾਸਤੇ ਸਾਰੇ ਪਿੰਡ ਦੀ ਜਾਨ ਕਿਉਂ ਸੂਲੀ ਤੇ ਟੰਗਿਆ ਜਾਂ ਕਸਬੇ ਦੀ ਕਿਉਂ? ਹੁਣ ਕਾਰਨ ਆ ਕਿਉਂਕਿ ਪਹਿਲਾਂ ਸ਼ਹਿਰਾਂ ਦੇ ਵਿੱਚ ਸੀ, ਹੁਣ ਤਾਂ ਲਗਭਗ ਪਿੰਡਾਂ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰਾਂ ਦਾ ਵਧਿਆ ਵਧਿਆ। ਪਰ ਰੌਲਾ ਇਹ ਗੱਲ ਆ ਕਿ ਅਸੀਂ ਸਾਡੇ ਬੰਦੇ ਹੀ ਸਭ ਤੋਂ ਵੱਧ ਦੋਸ਼ੀ ਨੇ, ਠੀਕ ਹੈ। ਇਲੀਗਲ ਇਮੀਗ੍ਰੈਂਟ ਦੇ ਵਿਰੁੱਧ ਹਰ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਇੱਕੋ ਜਿਹੀ ਹੀ ਆਪਾਂ ਗੱਲ ਕਰੀਏ ਆਵਾਜ਼ ਉੱਠ ਰਹੀ ਆ। ਥੋੜ੍ਹੇ ਦਿਨ ਪਹਿਲਾਂ ਜਿਹੜਾ ਹੈਗਾ ਪਰਸੋਂ ਚੌਥੇ ਲੰਡਨ ਦੇ ਵਿੱਚ 1,10,000 ਲੋਕਾਂ ਨੇ ਇਲੀਗਲ ਇਮੀਗ੍ਰੈਂਟਾਂ ਦੇ ਵਿਰੁੱਧ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ। ਉਹ ਕਹਿ ਰਹੇ ਸੀਗੇ ਕਿ ਗੋਰੇ ਆ ਜਿਹੜੇ ਲੰਡਨ ਦੇ ਵਿੱਚ 40% ਰਹਿ ਗਏ ਆ ਤੇ ਬਾਹਰੋਂ ਆ ਕੇ ਲੋਕ 60% ਵਸ ਚੁੱਕੇ ਆ। ਉਹ ਕਹਿੰਦੇ ਸਾਡੀ ਸੱਭਿਅਤਾ ਖਤਮ ਹੋ ਜਾਣੀ ਆ, ਸਾਡੀਆਂ ਜਿਹੜੀਆਂ ਇਹ ਧੀਆਂ ਭੈਣਾਂ ਕੰਨੀ ਮਾੜੀਆਂ ਨਿਗਾਹਾਂ ਰੱਖਦੇ ਆ। ਜੋ ਅਸੀਂ ਅੱਜ ਪ੍ਰਵਾਸੀਆਂ ਦੇ ਉੱਪਰ ਇਲਜ਼ਾਮ ਲਾ ਰਹੇ ਹਾਂ, ਉਹੀ ਬਾਹਰਲੇ ਮੁਲਕ ਵਾਲੇ ਲੋਕ ਆ ਜਿਹੜੇ ਪੂਰੀ ਦੁਨੀਆ ਦੇ ਪ੍ਰਵਾਸੀਆਂ ਤੇ ਲਾ ਰਹੇ ਆ। ਸਿਮੀਲਰਲੀ ਆਸਟ੍ਰੇਲੀਆ ਦੇ ਵਿੱਚ ਵਿਰੋਧ ਹੋਇਆ। ਉਹ ਤੋਂ ਬਿਨਾਂ ਟਰੰਪ ਦੀ ਸਰਕਾਰ ਹੀ ਇਸ ਗੱਲ ਤੇ ਬਣੀ ਆ ਕਿ ਜਿਹੜਾ ਹੈਗਾ ਸਾਰੇ ਜਿਹੜੇ ਚਿੱਟੀ ਚਮੜੀ ਵਾਲੇ ਲੋਕ ਆ ਉਹਨਾਂ ਦੇ ਸਾਰੇ ਅਧਿਕਾਰ ਹੋਣੇ ਚਾਹੀਦੇ ਆ। ਸੋ ਬਟ ਗੱਲ ਇਹ ਹੈ ਕਿ ਜੇਕਰ ਅਸੀਂ ਬਾਹਰਲੇ ਦੇਸ਼ਾਂ ਜਾ ਕੇ ਆਪਣੇ ਅਧਿਕਾਰ ਮੰਗਦੇ ਹਾਂ, ਸਾਨੂੰ ਉਹਨਾਂ ਦੇ ਰਾਈਟ ਦਾ ਪ੍ਰੋਟੈਕਟ ਕਰਨੇ ਚਾਹੀਦਾ। ਇੱਕ ਗੰਦੀ ਭੇਡ ਆ ਜਿਹੜੀ, ਠੀਕ ਆ, ਜਾਂ ਇੱਕ ਗੰਦੀ ਮੱਝ ਆ ਜਿਹੜੀ ਪੂਰੇ ਛੱਪੜ ਜਾਂ ਪੂਰੇ ਵੱਗ ਨੂੰ ਜਿਹੜਾ ਹੈਗਾ ਲਬੇੜ ਦਿੰਦੀ ਆ, ਉਹੀ ਗੱਲ ਹੈ। ਮੈਂ ਮੰਨਦਾ ਕਿ ਇਹ ਘਟਨਾਵਾਂ ਜਿਹੜੀ ਹੈਗੀ ਆ ਬਹੁਤ ਮੰਦਭਾਗੀ ਹੋਈ ਆ, ਪਰ ਇਹਦੇ 'ਚ ਸਾਡੇ ਆਪਦੀਆਂ ਸਰਕਾਰਾਂ ਦੋਸ਼ੀ ਨੇ, ਸਾਡੇ ਉਹ ਲੋਕ ਦੋਸ਼ੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਦਿੱਤੇ ਜਿਹੜਾ ਕੀਤੇ ਕਮਰੇ ਦਿੱਤੇ, ਉਹ ਦੋਸ਼ੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਦਿੱਤੇ ਕੰਮ ਦਿੱਤਾ। ਉਹ ਤੋਂ ਬਾਅਦ ਜਿੱਥੇ ਜਿੱਥੇ ਇਹਨਾਂ ਦੀਆਂ ਇਲੀਗਲ ਕੋਈ ਵੀ ਕੰਮ ਆ, ਚਾਹੇ ਰੇਹੜੀਆਂ ਨੇ, ਚਾਹੇ ਆਪਾਂ ਕੋਈ ਵੀ ਕੰਮ ਕਰ ਰਹੇ ਆ, ਜਿਹੜੀਆਂ ਨਗਰ ਪਾਲਿਕਾਵਾਂ ਨੇ, ਜਿਹੜੀਆਂ ਕੌਂਸਟੀਟਿਊਸ਼ਨ, ਉਹ ਦੋਸ਼ੀ ਨੇ। ਕਿਉਂਕਿ ਜਿੱਥੇ ਜੀਅ ਕਰਦਾ ਜਿਹੜਾ ਮਰਜ਼ੀ ਖੜ੍ਹ ਕੇ ਕੋਈ ਖੋਖਾ ਲਾ ਕੇ ਵੇਚ ਲੈਂਦਾ, ਕੋਈ ਆਪਦਾ ਗੋਲ ਗੱਪੇ ਲਾ ਕੇ ਵੇਚ ਦਿੰਦਾ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਜਦ ਕਿ ਜਿਹੜਾ ਇੱਕ ਪੰਜਾਬੀ ਉਹਨੇ ਦੁਕਾਨ ਖੋਲ੍ਹਣੀ ਹੈ, ਉਹਨੂੰ ਕਿਰਾਇਆ ਹੀ ਮਾਰ ਦਿੰਦਾ, ਦੂਜੇ ਪਾਸੇ ਹੋਰ ਰੁਪਈਏ ਲੈ ਕੇ ਵੜ ਜਾਂਦਾ। ਸਭ ਤੋਂ ਵੱਡੇ ਸਾਡੇ ਲੋਕ ਹੈ, ਆਪਾਂ ਨੂੰ ਪਤਾ ਵੀ ਸਾਰੇ ਜਾਣੇ ਵੀ ਗੰਦ ਪੰਦ ਖਿਲਾਈ ਜਾਂਦੇ ਆ, ਪਰ ਸਾਡੇ ਜਿਹੜੀਆਂ ਹੱਥ ਨੇ ਬੁੜੀਆਂ ਹੋਈਆਂ ਜਵਾਕ, ਉਹ ਸਾਰੇ ਗੋਲ ਗੱਪਿਆਂ ਦੀ ਰੇਹੜੀ ਦੇ ਨੇੜੇ ਹੋਏ ਪਏ ਹੁੰਦੇ ਆ। ਪਰ ਕਿਤੇ ਨਾ ਕਿਤੇ ਅਸੀਂ ਸਭ ਤੋਂ ਵੱਧ ਦੋਸ਼ੀ ਹਾਂ। ਅਸੀਂ ਫੇਰ ਕਿਸੇ ਨੂੰ, ਸਿਆਣੇ ਕਹਿੰਦੇ ਕਿਸੇ ਕੰਨੀ ਇੱਕ ਉਂਗਲ ਕਰਾਂਗੇ, ਤਿੰਨ ਉਂਗਲਾਂ ਆਪਣੇ ਵੱਲ ਹੁੰਦੀਆਂ। ਜਿੰਨੇ ਚਿਰ ਸਾਡੇ ਲੋਕ ਆ, ਸਾਡੀਆਂ ਸਰਕਾਰਾਂ, ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਨੂੰ ਇਹ ਚੀਜ਼ ਤੇ ਵਰਕ ਕਰਨਾ ਚਾਹੀਦਾ। ਹਾਂ, ਜਿਹੜਾ ਵੀ ਕੋਈ ਮਿਹਨਤ ਕਸ਼ ਕਰਨਾ ਚਾਹੁੰਦਾ, ਕੋਈ ਮਿਹਨਤ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ ਆਵੇ, ਠੀਕ ਹੈ, ਉਹਦਾ welcome ਆ। ਪਰ ਇਹ ਨਹੀਂਗਾ ਕਿ ਤੁਸੀਂ ਸਾਰੀਆਂ ਜਿਹੜੀਆਂ ਸੜਕਾਂ ਦੇ ਉੱਤੇ ਆਪਦੇ ਜਿਹੜੀਆਂ ਪਿਚਕਾਰੀਆਂ ਮਾਰ ਮਾਰ ਕੇ ਭਰ ਦਿੰਦੇ ਹੋ। ਹੁਣ ਕੱਲ੍ਹ ਮੇਰਾ ਸਹਿਯੋਗੀ ਮਨਪ੍ਰੀਤ ਉਸ ਜਗ੍ਹਾ ਤੇ ਗਿਆ ਸੀ, ਉਸ ਪਿੰਡ ਗਿਆ ਸੀਗਾ ਨਿਊ ਦੀਪਨਗਰ ਹੁਸ਼ਿਆਰਪੁਰ ਦੇ ਵਿੱਚ। ਉਹ ਕਹਿੰਦਾ ਜਿਹੜਾ ਹੈਗਾ ਕੱਲ੍ਹ ਪਰਿਵਾਰ ਨਹੀਂ ਮਿਲਿਆ, ਉਹ ਬੱਚੇ ਦੇ ਜਿਹੜਾ ਫੁੱਲ ਪਾਉਣ ਗਿਆ ਸੀ, ਉਹ ਜਿਹੜਾ ਦਾਦਾ ਉਹਦਾ ਬਿਮਾਰ ਪਿਆ, ਬਹੁਤ ਸ਼ਰੀਫ ਪਰਿਵਾਰ ਹੈ ਸਾਰਾ। ਨਿਊ ਦੀਪਨਗਰ ਦੇ ਵਿੱਚ ਨਾ ਕੋਈ ਬੰਦਾ ਮਿਲਿਆ, ਨਾ ਕੋਈ ਬੁੜੀ ਮਿਲਿਆ। ਸਹਿਮ ਦਾ ਮਾਹੌਲ ਆ, ਲੋਕ ਡਰਦੇ ਆਪਦੇ ਜਵਾਕਾਂ ਨੂੰ ਬਾਹਰ ਨਹੀਂ ਕੱਢਦੇ। ਤਾਂ ਆਉਣ ਵਾਲਾ ਟਾਈਮ ਤਾਂ ਬੜਾ ਮਾੜਾ ਹੈ, ਜੇਕਰ ਹੁਣ ਨਾ ਜਾਗੇ ਫਿਰ ਬਹੁਤ ਦੇਰ ਹੋ ਜਾਣੀ ਹੈ। ਧੰਨਵਾਦ।